ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ। ਹਾਂ ਹਾਂ, ਵਾਪਸੀ ਤਾਂ ਲੈਣੀ ਜ਼ਰੂਰੀ ਹੈ ਯਾਰ ਸਟਾਰਟਿੰਗ 'ਚ। ਤੇ 8 ਵੱਜ ਗਏ ਵੀ ਲਗਭਗ, ਉੱਠਿਆ ਤਾਂ ਮੈਂ 7 ਵਜੇ ਦਾ ਹਨਾ, ਪਰ ਮੈਂ ਵੀਡੀਓ ਲਾਉਣ ਤੋਂ ਪਹਿਲਾਂ ਮੈਂ ਭੱਜ ਕੇ ਖੁੱਡਿਆਂ ਕਨੀ ਜਾਣਾ ਜ਼ਰੂਰੀ ਸਮਝਿਆ ਹਨਾ। ਊਂ ਤਾਂ ਉੱਠਣਾ ਤਾਂ 7 ਵਜੇ 15 ਮਿੰਟ ਰਹਿੰਦੇ ਹੁੰਦਾ ਮੈਂ, ਕੋਈ ਫਿਰ 7 ਵਜੇ ਨੂੰ ਕਬੂਤਰ ਸਹੀ ਉੱਡ ਜਾਂਦੇ ਹੁੰਦੇ ਆ। ਮੈਂ ਸਹੀ 7 ਵਜੇ ਉੱਠਿਆ, ਫਿਰ ਭੱਜ ਕੇ ਖੁੱਡਿਆਂ ਕਨੀ ਪਾਣੀ ਵਾਲੇ ਕਬੂਤਰ ਛੱਡੇ ਹਨਾ। ਜਿਹੜਾ ਅੱਜ 2 ਕਬੂਤਰ ਸਾਂਭਣੇ, ਉਹ ਕਬੂਤਰ ਸਾਂਭ ਅੰਦਰ ਲਗਾ ਸਾਂਭ ਵਾਲੇ, ਉਹਨਾਂ ਨੂੰ ਬਦਾਮ ਬਦੂਮ ਪਾਏ ਤੇ ਉਦੋਂ ਬਾਅਦ ਮੈਂ ਵਲੌਗ ਦੀ ਸਟਾਰਟਿੰਗ ਕੀਤੀ। ਤੇ ਬਾਬੇ ਉਹ ਕਬੂਤਰ ਉਡਾ ਰੱਖਿਆ ਵੀ ਅੱਜ ਲਗਭਗ ਆਪਾਂ 10-12 ਕਬੂਤਰ ਉਡਾਏ ਹੋਣਗੇ ਆਰਾਮ ਨਾਲ ਹੀ ਹਨਾ। ਵਿੱਚੋਂ ਹੈਗੇ ਆ ਭਾਈ ਸਾਹਿਬ ਇੱਕ ਕਬੂਤਰ ਤੀਜੇ ਪਾਣੀ ਤੇ, ਤੇ ਤਿੰਨ ਕਬੂਤਰ ਦੂਜੇ ਪਾਣੀ ਤੇ, ਤੇ ਇੱਕ ਕਬੂਤਰੀ ਪਹਿਲੇ ਪਾਣੀ ਤੇ, ਯਾਨੀ ਕਿ 1, 2, 3, 4, 5, ਪੰਜ ਪਾਣੀ ਵਾਲੇ ਆ, ਬਾਕੀ ਸਾਰੇ ਸੁੱਕੇ ਆ। ਠੀਕ ਹੈ ਬਈ, ਚਲੋ ਟਾਈਮ ਟੂਮ ਕਰਦੇ ਮੈਂ ਨੋਟ ਕਬੂਤਰਾਂ ਦਾ ਤੇ ਫਿਰ ਦੇਖਦੇ ਆ ਬਾਬੇ ਉਹ ਕੀ ਬਣਦਾ। ਨਾਲੇ ਤੁਹਾਨੂੰ ਕਬੂਤਰ ਵੀ ਦਿਖਾਉਣੇ ਆਪਾਂ। ਇੱਕ ਨਵਾਂ ਕਬੂਤਰ ਛੱਡਿਆ ਹਨਾ ਆਪਾਂ ਉਹ ਕੱਢ ਕੇ, ਇਹਦਾ ਉੱਥੇ ਸੰਮੇ ਵਾਲੇ ਨਹੀਂ ਹਰਿਆ ਸੀ ਦੂਸਰ ਉਹ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਛੱਡੇ ਆ ਜੀ ਆਪਾਂ ਲਗਭਗ 11, ਠੀਕ ਹੈ, 11 ਕਬੂਤਰ ਉਡਾਇਆ, ਗਿਣ ਲਏ ਕਾਪੀ ਤੇ ਮੈਂ। ਲਾਈਟਾਂ ਲੂਟਾਂ ਦੀ ਬੁਝਾ ਭਾਈ, ਤੇ ਤੁਹਾਨੂੰ ਕਬੂਤਰ ਵੀ ਦਿਖਾਈਏ ਨਾਲੇ। ਉਹ ਵੀ ਛੱਡਿਆ ਸੱਚ, ਜਿਹੜਾ ਤੁਹਾਨੂੰ ਦੱਸੀ ਜਾਂਦਾ ਮੈਂ, ਵੀਡੀਓ ਕੱਟੀ ਗਈ ਪਹਿਲਾਂ, ਜਿਹੜਾ ਸੰਮੇ ਵਾਲੇ ਛੱਡਿਆ ਚਿੱਟਾ ਕਬੂਤਰ ਬਗਲ ਟੂਸੇ ਵਾਲਾ, ਆਹ ਆਉਂਦਾ ਸ਼ਾਇਦ ਸੱਜਾ ਟੂਸਾ ਨਹੀਂ ਯਾਰ, ਉਹ ਤਾਂ ਹੋਰ ਹੈ। ਹਟ ਜੋ ਕਬੂਤਰ ਆਹ ਤਾਂ ਘੋੜੇ ਮੂੰਹ ਆ ਜਾਂਦਾ, ਉਹ ਬਗਲੇ ਜਾਂਦੇ ਆ। ਬਗਲ ਟੂਸੇ ਵਾਲਾ ਕਬੂਤਰ ਆ ਨਹੀਂ ਯਾਰ, ਇਹਦੀ ਕੱਲੀ ਬਗਲ ਹੈ ਯਾਰ। ਬਗਲ ਟੂਸੇ ਵਾਲਾ ਕਿੱਧਰ ਗਿਆ ਬਈ ਯਾਰ ਕਬੂਤਰ ਯਾਰ? ਚਿੱਟਾ ਚਿੱਟਾ ਬਗਲ ਟੂਸੇ ਵਾਲਾ ਜਿਹੜਾ ਕਹਿੰਦੇ ਹੁੰਦੇ ਆਪਾਂ। ਬਾਕੀ ਤਾਂ ਆਹ ਫਿਰਦੇ ਸਾਰੇ ਆਪਣੇ ਕਾਂਤਰਾਂ ਵਾਲਾ ਜਾਂਦਾ ਆ ਗਈ ਝਾਲਰ ਕਾਂਤ ਕੂੰਤ ਵਾਲੀ, ਗੁਲਾਬੀ ਫੂੰਜੇ ਵਾਲਾ, ਕੱਲੇ ਵਾਲਾ, ਹਰਾ ਟੂਸਾ ਟੌਰੀ, ਠੀਕ ਹੈ ਵੀਰੇ, ਸੱਜਾ ਕੱਲਾ ਗੁਲਾਬੀ ਟੂਸਾ ਆ ਗਿਆ, ਘੰਡ ਕਾਂਤ ਨਾਲ ਆਉਂਦਾ ਆ, ਆਉਂਦੀ ਘੰਡ ਕਾਂਤ ਵਾਲੀ ਅੱਗੇ ਪਿੱਛੇ ਹੁੰਦਾ ਬਗਲ ਟੂਸੇ ਵਾਲਾ, ਖੱਬੀ ਸੱਜੀ ਹਰੀ ਬਗਲ, ਖੱਬਾ ਗੁਲਾਬੀ ਟੂਸਾ, ਠੀਕ ਹੈ ਜੀ। ਆ ਘੋੜੇ ਮੂੰਹ ਆ, ਗੋਸ਼ੀ ਵਾਲੀ ਝਾਲਰ ਵਾਲੀ, ਠੀਕ ਹੈ। ਤੇ ਆ ਜਾਂਦਾ ਫੂੰਜੇ ਵਾਲਾ, ਆ ਜਾਂਦਾ ਕੱਲੀ ਖੱਬੀ ਬਗਲ ਵਾਲਾ ਸੁੱਕਾ ਕਬੂਤਰ ਚਿੱਟਾ। ਆ ਵਾਹਵਾ ਕਬੂਤਰ ਉਡਾਇਆ ਯਾਰ ਕੁੱਲ ਮਿਲਾ ਕੇ, ਠੀਕ ਹੈ। ਹੁਣ ਸਾਰੇ ਦਾ ਕੀ ਦੱਸਾਂ ਨਾ ਵੀ, ਬਸ ਜਿਵੇਂ ਜਿਵੇਂ ਆ ਕੇ ਬੈਠੀ ਜਾਣੇ ਕੋਈ ਨਾ ਕੋਈ ਦਿਖਾ ਦਿਆ ਕਰਾਂ, ਟਾਈਮ ਟੂਮ ਵੀ ਦੱਸ ਦਿਆ ਕਰਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਸੱਜਾ ਰੱਤਾ ਇੱਕ ਆ ਆਉਂਦਾ ਬਈ ਗੁੜ ਰੰਗਾ, ਗੁੜ ਰੰਗਾ ਰੱਤਾ, ਇਹ ਵੀ ਛੱਡਿਆ ਸੱਜੀ ਗੁਲਾਬੀ ਬਗਲ ਦਾ। ਤੇ ਉਦੋਂ ਪਹਿਲਾਂ ਲਾਈਟ ਬੁਝਾਈ ਇੱਕ, ਭੈੜਾ ਲੱਗਦਾ ਦਿਨ ਚੜ੍ਹ। ਹਾਂਜੀ, ਇਧਰੋਂ ਵੀ ਕਰਦੀ ਬੰਦ ਲਾਈਟ ਭਾਈ। ਓਕੇ, ਖਾ ਲਏ ਸ਼ੇਰੋ ਬਦਾਮ।
ਅੱਜ ਐਡਾ ਕੁ ਜ਼ਿਆਦੇ ਭੈੜਾ ਦਿਨ ਲੱਗਿਆ ਨਾ, ਉਹ ਤਾਂ ਕੁਦਰਤੀ ਮੈਂ ਸੁੱਕੇ ਕਬੂਤਰ ਨੂੰ ਵੇਖ ਲਿਆ ਬਹਿੰਦੇ ਨੂੰ, ਹਜੇ 10:30, 11 ਹੋਇਆ ਸਿਰਫ ਹੈ ਬਈ। ਕਬੂਤਰ ਆ ਕੇ ਡਿੱਗਿਆ ਨਾ ਜਿਹੜੇ ਹਿਸਾਬ ਤੇ ਛਤਰੀ ਤੇ ਬਈ, ਕਬੂਤਰ ਦਾ ਲੱਤਾਂ ਹੀ ਨਹੀਂ ਖੜਦੀਆਂ। ਹੁਣ ਵੀ ਮੰਨ ਕੇ ਚੱਲੋ ਬਸ ਐ ਸਟੈਚੂ ਬਣਿਆ ਖੜਾ ਵਿਚਾਰਾ ਇੱਕ ਥਾਂ ਤੇ, ਇੰਨੀ ਕੁ ਪਹੁੰਚ ਨਹੀਂ ਕਬੂਤਰ ਦੀ ਵੀ ਹਿੱਲ ਜੇ। ਕਰਾਂ ਇਹਨੂੰ ਮੈਂ ਥੱਲੇ ਲਾਹ ਕੇ ਨਾ ਫਿਰ ਇਹਦੀ ਕੰਡੀਸ਼ਨ ਦਿਖਾਵਾਂ ਤੁਹਾਨੂੰ, ਇਹਦੀ ਕੀ ਹਾਲਤ ਆ ਅੱਜ ਸੁੱਕੇ ਕਬੂਤਰਾਂ ਦੀ। ਹੁਣ ਮੈਂ ਗਰਮੀ ਦੇ ਦਿਨ ਚੱਲ ਪਏ ਆ, ਪਾਣੀ ਵਾਲੇ ਫਿਰਦੇ ਆ ਬਈ ਸਾਰੇ, ਸੁੱਕੇ ਬਹਿ ਗਏ, ਇਕੱਲੇ ਪਾਣੀ ਵਾਲੇ ਕਬੂਤਰ ਹੈਗੇ ਜਿੰਨੇ ਪਾਣੀ ਤੇ ਆ। ਚਲੋ ਇਹਨੂੰ ਕਰਾਂ ਅੰਦਰ ਕਰਾਂ ਯਾਰ ਕਬੂਤਰ ਨੂੰ ਮੈਂ, ਕੰਡੀਸ਼ਨ ਖਰਾਬ ਹੈ ਵਿਚਾਰੇ ਦੀ। ਤੇ ਇਹਨੂੰ ਲਾਹ ਕੇ ਵੇਖੀਏ ਕੀ ਹਾਲ ਹੈ। ਇੱਕ ਮਿੰਟ, ਵੀਡੀਓ ਵੀ ਲਾਉਣਾ ਆਪਾਂ, ਇੱਕ ਮਿੰਟ। ਓਹੋ, ਜਾਂਦਿਆ ਇਹ ਕੀ ਕੀਤਾ ਏ? ਇੰਨਾ ਜ਼ੋਰ ਤੂੰ ਕਿਉਂ ਲਾਇਆ ਏ? ਇੱਥੇ ਛੱਡ ਗਿਆ। ਇੱਕ ਮਿੰਟ, ਫੋਨ ਕੱਢ ਲਾ ਪਹਿਲਾਂ ਤਾਂ ਮੇਰੇ ਆਪਣੇ ਚ। ਇਹ ਕਬੂਤਰਾਂ ਵਾਲੇ ਉਹਦੇ 'ਚ ਹੀ ਛੱਡ ਗਿਆ, ਕਬੂਤਰਾਂ ਕੰਨੀ ਨਾ ਛੱਡ ਗਿਆ ਨਾ। ਇੱਕ ਮਿੰਟ। ਓ ਹੋ ਹੋ, ਨਾ ਬੇਟਾ ਨਾ, ਇਹ ਕੀ ਗੱਲ ਹੋਈ? ਓ ਭਾਈ, ਕਬੂਤਰ ਐ ਕਰੀ ਜਾਂਦਾ ਵਿਚਾਰਾ। ਹਾਂਜੀ, ਲਿਓ ਵਾਸਤੇ ਰੋਟੀ ਲੱਸੀ ਵੀ ਆ ਗਈ ਜੀ। ਆਇਆ ਪੁੱਤ ਲਿਓ, ਘਰ ਦੇ ਫੜਾਏ ਗਏ ਆ, ਮੇਰਾ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ। ਗਰਮੀ ਇੱਕਦਮ ਵੱਧ ਗਈ ਤੇ ਬੈਠੀ ਜਾਂਦੇ ਸਾਰੇ ਪਾਣੀ ਪੂਣੀ ਵਾਲੇ ਵਿੱਚ ਤਾਂ ਟਾਈਮ ਨਾਲ ਹੀ ਕੋਈ ਕਬੂਤਰ ਹਨਾ, ਤਾਂ ਕਰਕੇ। ਚਲੋ ਇੱਕ ਮਿੰਟ, ਇਹਨੂੰ ਕਰਾਂ ਰੋਟੀ ਲੱਸੀ ਪਾ ਦਿਆਂ ਯਾਰ। ਲੈ ਪੁੱਤ ਲਿਓ, ਚੱਕ ਦੇ ਝੋਕਾ। ਬਹਿ ਗਿਆ ਇੱਕ ਹੋਰ ਆ ਕੇ, ਛਤਰੀ ਹਿੱਲੀ ਜਾਂਦੀ ਆ। ਲਓ ਜੀ, ਇੱਕ ਹੋਰ ਕਬੂਤਰ ਆ ਕੇ ਬਹਿ ਗਿਆ ਗੁਲਾਬੀ ਟੂਸੇ ਦਾ। ਯਾਰ ਇੱਕ ਕਬੂਤਰੀ ਹੋਰ ਨਿਕਲ ਗਈ ਬਾਬੇ ਯਾਰ, ਬਦਾਮਾਂ ਤੇ ਦਾਣਿਆਂ ਦੀ ਰੱਜੀ। ਇਹ ਗੰਦ ਨਾ ਜਿਹੜਾ ਗੰਦ ਪੁਣਾ ਕਰਨਾ, ਉਹ ਹਟਦੇ ਨਹੀਂ ਗੇ। ਕਬੂਤਰ ਆ ਕੇ ਬੈਠਾ, ਮੈਂ ਲਾਹੁਣ ਲੱਗਾ ਛਤਰੀ ਤੋਂ ਹਨਾ, ਆਹ ਗਰੀਬ ਵਿਚਾਰਾ, ਤੇ ਸਿੱਧੀ ਖੁੱਡੇ ਚੋਂ ਨਿਕਲ ਗਈ। ਲੈ ਕੀ ਕਰੇ ਹੋਏ ਗੰਦਾਂ ਦਾ ਯਾਰ।
ਹਾਂਜੀ ਮੇਰੇ ਵੀਰੋ, ਤੇ ਨਿਬੇੜ ਤੇ ਹੀ ਸਾਰੇ ਕੰਮ ਧੰਦੇ। ਓਹੋ, ਸਾਰੇ ਕਿੱਥੇ ਸੱਚ ਭੁੱਲ ਗਿਆ। ਤਾਂ ਮਾੜਾ ਸਮਾਨ ਵੀ ਬੂਟ ਲਗਾ, ਰਿਸਕ ਉਠਾ। ਤੇ ਬਸ ਵੱਡੇ ਕਬੂਤਰਾਂ ਨੂੰ ਤੇ ਬੈਠ ਕੱਲ ਨੂੰ ਕੱਲਾ ਦਾਣਾ ਪਾਣੀ ਰਹਿ ਗਿਆ ਪਾਉਣ ਵਾਲਾ। ਤੇ ਬਾਕੀ ਸਾਰੇ ਜਿੰਨੇ ਉਡਾਏ ਸੀ ਕਬੂਤਰ ਨਾ, ਸਾਰਿਆਂ ਨੂੰ ਪਾਣੀ ਪੂਣੀ ਪਿਆ ਕੇ, ਬਦਾਮ ਬਦੂਮ ਖਵਾ ਕੇ, ਦਾਣੇ ਖਵਾ ਕੇ ਖੁੱਡਾਂ 'ਚ ਛੱਡਤੇ। ਸਿਰਫ ਆ ਦੋ ਕਬੂਤਰ ਰਹਿ ਗਏ ਬਈ, ਜਿਹੜੇ ਕੱਲ ਵਾਸਤੇ ਸਾਂਭੀ ਜਾਂਦੇ, ਠੀਕ ਹੈ। ਸ਼ਾਹ ਅੱਖਾਂ ਤੇ ਇੱਕ ਖੱਟੀਆਂ ਦਾ, ਪਤਾ ਨਹੀਂ ਚਿੱਟੀਆਂ ਦਾ ਲਾਲ ਹੁੰਦਾ ਯਾਰ, ਇੰਨਾ ਕਦੇ ਧਿਆਨ ਨਾਲ ਵੇਖਿਆ ਨਹੀਂ ਇਹਨਾਂ ਨੂੰ ਹੋਣਾ ਨਾ। ਤੇ ਬਸ ਓਕੇ ਹੈ। ਤੇ ਨਾਲੇ ਤਾਂ ਰੈਸਟ ਕਰਦੇ ਕੋਈ ਘੰਟਾ ਅੱਧਾ ਘੰਟਾ ਬਈ, ਹਨਾ। ਤੇ ਨਾਲੇ ਦੋਵੇਂ ਕਬੂਤਰਾਂ ਦਾ ਮੈਂ ਰੰਗ ਰੁੰਗ ਲਿਖਾ ਜਾਂ ਤੇ ਉੱਥੇ ਜਿੱਥੇ ਛੱਡਣੇ ਆ, ਨਾਲੇ ਉਹਨਾਂ ਨੂੰ ਕੋਈ ਐਂਟਰੀ ਉਂਟਰੀ ਪਾ ਦਈਏ, ਪਹਿਲਾਂ ਕਹਿਣਗੇ ਨਹੀਂ ਕੱਲ ਨੂੰ ਮੌਕੇ ਤੇ ਦੇ ਦਿਆਂਗੇ, ਹਨਾ। ਬਾਕੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਜ਼ਬਾਨ ਦੀ, ਹਨਾ ਬਾਈ। ਹੁਣ ਇੱਕ ਕਿਹਾ ਸੀਗਾ ਮੰਨ ਕੇ ਚੱਲ ਆਪਾਂ ਕਬੂਤਰ ਵੀ 9 ਨੂੰ ਛੱਡਣਾ ਹੈਗਾ, ਠੀਕ ਆ, 3200 ਐਂਟਰੀ ਆ 9 ਨੂੰ, ਇਹ ਇਹਨਾਂ ਨੂੰ ਛੱਡਣਾ 8 ਨੂੰ। ਤੇ 8 ਨੂੰ ਹੁਣ ਮੰਨ ਕੇ ਚੱਲ ਜੇ ਕੱਲ ਨੂੰ ਮੈਂ ਬਾਜੀ ਤੇ ਜਾ ਵੜਿਆ ਤੇ ਫਿਰ 9 ਵਾਲਾ ਕਬੂਤਰ ਕੌਣ ਸਾਂਭੂਗਾ ਘਰੇ, ਹਨਾ? ਚੱਲ ਵਾਰੀ ਵਾਲੇ ਕਬੂਤਰਾਂ ਨੂੰ ਤਾਂ ਸਾਂਭ ਲੂ ਕੋਈ ਨਾ ਕੋਈ, ਫਿਰ ਵੀ ਇਕੱਲੇ ਬਦਾਮ ਪਾਉਣੇ ਆ, ਕਣਕ ਪਾਉਣੀ ਆ, ਪਾ ਦੂਗਾ। ਜਿਹੜਾ ਸਾਂਭਣਾ ਬਾਜੀ ਤੋਂ ਇੱਕ ਦਿਨ ਪਹਿਲਾਂ, ਉਹ ਆਪਾਂ ਕਿਸੇ ਦੇ ਸਹਾਰੇ ਨਹੀਂ ਛੱਡ ਸਕਦੇ।
ਤੇ ਉਹ ਕਬੂਤਰ ਇੰਨਾ ਕੁ ਜ਼ਰੂਰੀ ਆ, ਮੰਨ ਕੇ ਚੱਲ ਆਪਣਾ ਵੀ ਇਹ ਦੋਵੇਂ ਕਬੂਤਰ ਭਾਵੇਂ ਦੀ ਮੈਂ ਨਾ ਲੈ ਕੇ ਜਾਵਾਂ ਬਾਜੀ ਤੇ, ਇਹ ਦੋਵੇਂ ਕਬੂਤਰ ਕਿਸੇ ਦੇ ਹੱਥੀਂ ਦੇ ਕੇ ਭੇਜ ਦਿਆਂ ਮੈਂ, ਪਰ ਉਹ 9 ਵਾਲਾ ਕਬੂਤਰ ਆਪ ਸਾਂਭਣਾ ਮੈਂ ਤੇ ਆਪ ਜਾਣਾ ਬਾਜੀ ਤੇ ਮੈਂ, ਠੀਕ ਹੈ। ਤਾਂ ਕਰਕੇ ਤੇ ਬਾਕੀ ਇੱਕ 10 ਦੀ ਵੀ ਸੀਗੀ ਬਾਜੀ, ਐਂ ਤਾਂ ਵੀ ਆਪਾਂ 9 ਵਾਲੀ ਕੈਂਸਲ ਕਰਕੇ 10 ਨੂੰ ਛੱਡ ਸਕਦੇ ਸੀ, ਇੱਕ ਦਿਨ ਗੇੜੇ ਲੇਟ ਪਵਾ ਲੈਂਦੇ, ਨਾਲੇ ਆਹ 8 ਵਾਲੀ ਵੇਖ ਲੈਂਦੇ ਬਾਜੀ, ਪਰ ਨਾਲੇ 10 ਵਾਲੀ ਵੇਖ ਲੈਂਦੇ, ਨਾਲੇ 12 ਵਾਲੀ ਵੇਖ ਲੈਂਦੇ, ਹਨਾ। ਵੀ ਤਿੰਨੇ ਦਿਨ ਕੋਈ ਐਡਾ ਜ਼ਰੂਰੀ ਕੰਮ ਨਹੀਂ ਸੀ, ਤਿੰਨੇ ਦਿਨ ਬਾਜ਼ੀਆਂ ਤੇ ਰਹਿੰਦੇ ਵਧੀਆ। ਤੇ ਪਰ ਉਹ ਗੱਲ ਐ ਨਾ, ਜ਼ਬਾਨ ਦੀ ਗੱਲ ਹੁੰਦੀ ਵੀ ਜ਼ਬਾਨ ਕੀਤੀ ਸੀ ਉਹਨਾਂ ਨਾਲ ਆਪਾਂ, ਨਾਲੇ ਉਹਨਾਂ ਨੂੰ ਕੋਈ ਪੈਸੇ ਨਹੀਂ ਫੜਾਏ, ਕੁਛ ਨਹੀਂ ਹਨਾ, ਪਹਿਲਾਂ 1000 ਰੁਪਏ ਫੜਦੇ ਆ। ਉਹ ਕਹਿੰਦੇ ਬਾਈ ਛੱਡੇਗਾ ਤੂੰ? ਮੈਂ ਬਈ ਛੱਡਾਂਗੇ ਕੋਈ ਨਾ, ਸਾਨੂੰ ਕਹਿ ਤਾ ਜਦੋਂ ਇੱਕ ਵਾਰੀ ਆਪਾਂ ਛੱਡਾਂਗੇ ਤਾਂ ਛੱਡਾਂਗੇ, ਮੁੜ ਕੇ ਭਾਵੇਂ ਦੀ ਕਿਤੋਂ ਵੀ ਲਿਆ ਕੇ ਛੱਡਣਾ ਪਵੇ, ਕੋਸ਼ਿਸ਼ ਕਰਕੇ ਛੱਡਣਾ ਪਵੇ, ਜਦੋਂ ਕੇਰਾਂ ਜ਼ਬਾਨ ਦੇ ਤੀ ਤਾਂ ਹਰ ਹਾਲ 'ਚ ਹੀ ਛੱਡਾਂਗੇ ਕਬੂਤਰ ਆਪਾਂ, ਹਨਾ। ਤਾਂ ਕਰਕੇ ਆਹ ਸੀਨ ਆ ਬਾਬਿਓ। ਤੇ ਚਲੋ ਬਾਕੀ ਬਸ ਠੀਕ ਆ, ਦੇਖਦੇ ਆ ਬਈ, ਰੱਬ ਰਾਖਾ। ਦਿਨ ਪੂਰੇ ਕੈੜੇ 8 ਤੇ 9 ਹਨਾ, ਇੰਨੀ ਕੁ ਜ਼ਿਆਦਾ ਗਰਮੀ ਹੈ ਨਾ, ਜਿੰਨੀ ਆਪਾਂ ਭਾਲਦੇ ਆ ਉਨੀ ਗਰਮੀ ਪੈਣੀ ਆ ਦੋਵੇਂ ਦਿਨੀ। ਤੇ ਬਾਬਾ ਰੱਖੇ ਸੁੱਖ ਨਾ, ਇਹ ਦੋਵੇਂ ਦਿਨ ਹੀ ਕੁਛ ਨਾ ਕੁਛ ਕਰਨ ਵਾਲੇ ਆ ਆਪਣੇ ਵਾਸਤੇ, ਠੀਕ ਹੈ। ਤੇ ਕਬੂਤਰ ਵੀ ਵਧੀਆ ਹਨਾ, ਤੇ ਸਾਰਾ ਕੁਝ ਸੈੱਟ ਹੈ। ਬਸ ਗਾਹਾਂ ਜੇ ਹਾਰੀ ਨਾ ਤਾਂ ਦੋਵੇਂ ਦਿਨ ਕਿਸਮਤ ਹਾਰੂ ਆਪਣੀ, ਕਬੂਤਰ ਹਾਰਨ ਵਾਲੇ ਹੈ ਨਹੀਂ ਕਿ ਸਹੀ ਦੱਸਾਂ ਤਾਂ। ਬਾਕੀ ਚਲੋ ਡੋਰਾਂ ਉਸ ਰੱਬ ਤੇ ਹਨਾ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਬਾਬਾ ਮਣੀ ਰਾਮ ਜੀ ਕੀ ਪਤਾ ਕਿਰਪਾ ਕਰਨ, ਦਾਤਾ ਹਰੀ ਸਿੰਘ ਜੀ, ਸਾਰਿਆਂ ਦੇ ਨਾਂ ਲੈ ਕੇ ਕਈ ਵਾਰੀ ਕੋਈ ਨਾਰਾਜ਼ ਹੋ ਜਾਂਦਾ ਹੈਗਾ, ਤਾਂ ਕਰਕੇ। ਬਾਕੀ ਠੀਕ ਆ ਬਸ ਬ੍ਰੋ, ਦੇਖਦੇ ਆ ਕਿਆ। ਹੁਣ ਚੱਲੇ ਆਂ ਜੀ ਘਰ ਨੂੰ ਰੋਟੀ ਖਾਣ। 4 ਖਣੀ 5 ਵੱਜ ਗਏ ਤੇ ਆਹ ਟਾਈਮ ਆ ਰੋਟੀ ਖਾਣ ਦਾ, ਤੁਸੀਂ ਇੱਥੋਂ ਹਿਸਾਬ ਲਾ ਲਓ। ਢਿੱਡ ਫਿਰ ਵੀ ਨਹੀਂ, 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 ਹੁਣ ਤਾਂ ਫਰਕ ਪੈ ਚੱਲਿਆ ਬਸ। ਰੋਟੀ ਪਾਣੀ ਜਮਾਂ ਘਟਾ ਦੇਣਾ, ਗਰਮੀ ਹੋ ਗਈ, ਮਿਹਨਤ ਲਾਉਣੀ ਹੈ। ਮਹੀਨਾ, ਮਹੀਨਾ, ਮਹੀਨਾ ਹੋਰ ਛੱਡਣੀਆਂ ਬਾਜ਼ੀਆਂ ਹਨਾ। ਜੇ ਕੋਈ ਫੌ ਪੈ ਗਿਆ ਤਾਂ ਫਿਰ 2 ਮਹੀਨੇ ਛੱਡ ਲਾਂਗੇ, ਤੇ ਨਹੀਂ ਤਾਂ ਬਸ ਆਪਣੇ ਕੋਲ ਇੱਕ ਮਹੀਨੇ ਕੁ ਦਾ ਹੀ ਹੈ, ਉਦੋਂ ਬਾਅਦ ਬੰਦ ਕਰ ਲਾਂਗੇ। ਸਿਰਫ ਆ ਜੂਨ ਦਾ ਮਹੀਨਾ ਉਡਾਵਾਂਗੇ, ਜੇ ਇੱਕ ਅੱਧੀ ਹਿੱਸਾ ਹੁੱਸਾ ਆਇਆ ਜੂਨ 'ਚ, ਫਿਰ ਜੁਲਾਈ ਵੀ ਛੱਡ ਲਾਂਗੇ ਆਪਾਂ। ਤੇ ਓਕੇ, ਬਸ ਉਹ ਕਬੂਤਰ ਦੋਵੇਂ ਸਾਂਭੀ ਜਾਂਦੇ ਆ। ਬਾਕੀ ਬਈ ਸਾਰੇ ਵੱਡੇ ਕਬੂਤਰਾਂ ਨੂੰ ਦਾਣੇ ਪਾਤੇ, ਪਾਣੀ ਪਾਤਾ, ਬੈਠ ਕੱਲ ਨੂੰ ਦਾਣੇ ਪਾਤੇ, ਪਾਣੀ ਪਾਤਾ, ਇਹਨਾਂ ਨੂੰ ਵੀ ਪਾਣੀ ਪਾਤਾ, ਦਾਣੇ ਤਾਂ ਟਾਈਮ ਨਾਲ ਹੀ ਪਾ ਦੇਣੇ ਉੱਡਣ ਨਾਲ ਨੂੰ, ਤੁਹਾਨੂੰ ਪਤਾ, ਠੀਕ ਹੈ। ਤੇ ਬਸ ਸਾਰਾ ਕੰਮ ਓਕੇ ਹੈ। ਤੇ ਚੱਲਦੇ ਆ ਘਰੇ ਬਈ, ਜਾਂਦੇ ਆ, ਵੇਹਨੇ ਆ, ਰੋਟੀ ਰਾਟੀ ਖਾ ਲੈਣੇ, ਨਹਾ ਨੂਹ ਆਉਣੇ ਆ, ਨੀਰਾ ਰੂਰਾ ਕੁਤਰਨਾ। ਘਰੋਂ ਫੋਨ ਆਇਆ ਸੀ ਕਿ ਨੀਰਾ ਵੀ ਕੁਤਰ ਜਾ, ਕੁਤਰ ਜਾਂਦੇ ਆ ਯਾਰ, ਹਨਾ। ਕੰਮ ਨੂੰ ਤਾਂ ਉੱਡ ਕੇ ਪੈਂਦੇ ਆ ਆਪਾਂ, ਤੁਹਾਨੂੰ ਪਤਾ ਹੈ।
ਆ ਕੇ ਫਿਰ ਇੱਧਰ ਕਰ। ਹਾਂ ਸੱਚ, ਹਜੇ ਉਹੀ ਕਰਨਾ ਬਈ, ਉਹ ਵੀ ਲਿਆਉਣਾ ਮੋਟਰਸਾਈਕਲ ਵਾਸਤੇ, ਉਹ ਇੰਜਨ ਆਇਲ ਲਿਆਉਣਾ ਮਗਲੈਲ ਵਾਲੇ ਦੇ ਚ ਜਮਾਂ ਉਹ ਘੱਟ ਹੋਣਾ ਹੈਗਾ, ਵਾੜ ਜਾਣਾ ਤੇ ਅੱਧਾ ਲੀਟਰ ਉਹ ਵੀ ਪਾਉਣਾ। ਬਾਕੀ ਉਹ ਤਾਂ ਸਰਵਿਸ ਕਰਾਉਣ ਵਾਲੀ ਹੋਈ ਪਈ ਹੈ ਤੇ ਚਲੋ ਕਿਰਾਂ ਤੇਲ ਪਾ ਲਾਂਗੇ, ਸਰਵਿਸ ਜਦੋਂ ਕਰਾਵਾਂਗੇ ਵੇਖੀ ਜਾਊਗੀ ਆਪਾਂ। ਹਾਂ ਪੁੱਤ ਲਿਓ, ਤੈਨੂੰ ਵੀ ਪਾਣੀ ਛਿੜਕ ਜਾ, ਗਰਮੀ ਲੱਗਦੀ ਆ ਤਾਂ। ਇੱਕ ਮਿੰਟ, ਲਿਓ ਨੂੰ ਵੀ ਪਾਣੀ ਛਿੜਕ ਜਾ, ਇੱਥੇ ਠੰਡਾ ਕਰ ਜਾ ਤਾਂ। ਲਓ ਜੀ, ਨੀਰਾ ਵੀ ਕੁਤਰਤਾ ਲੱਗਦੇ ਹੱਥ। ਕਰਦੇ ਬੰਦ ਜਨਰੇਟਰ ਭਾਈ। ਉਹਦਾ ਟੋਕਰਾ ਟੋਕਰਾ ਪਾ ਵੀ ਦੇਣਾ ਕਿ ਰਹਿਣ। ਅੱਜ ਫੇਰ ਸਕੈਮ ਹੋ ਗਿਆ ਯਾਰ, ਜਿੰਦਾ ਲਾ ਗਿਆ ਬਾਹਰੋਂ ਤੇ ਚਾਬੀ ਅੰਦਰ ਰਹਿ ਗਈ। ਚਲੋ ਕੋਈ ਨਾ, ਸੈਕਿੰਡ ਆਪਸ਼ਨ ਹੈਗੀ ਆ। ਹਾਂਜੀ, ਚੱਲੇ ਆ ਜੀ ਬਾਦਲ ਨੂੰ। ਆ ਮਣੀ ਕਢਾ ਲੈ ਕੇ ਮਾੜੀ ਯਾਰ ਹਨਾ, ਮਾੜੀ ਜਿਹੀ ਤੇ ਕੀ ਬਾਕੀ ਕਿੱਥੇ ਕਿੱਥੇ ਹੋ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਫਿਰ ਪੈਸੇ ਤਾਂ ਲੱਗਦੀ ਐ। ਊਂ ਨਾ ਜਮਾਂ ਨਾ ਦਿੱਤੇ ਜਾਣ ਕਿਸੇ ਪਾਸੇ ਹਨਾ, ਜਮਾਂ ਕਿਸੇ ਪਾਸੇ ਦੇਣ ਨੂੰ ਜੀ ਨਹੀਂ ਕਰਦਾ। ਐਂਟਰੀਆਂ ਐਂ ਗੜੱਚ ਗੜੱਚ 3200, 3400, 2200 ਐਂ ਭਰਦੇ ਆ, ਐਂ ਪਾਣੀ ਵਾਂਗੂ, ਪੈਸਾ ਪਾਣੀ ਵਾਂਗੂ ਬਾਹਰ। ਚਲੋ ਕੋਈ ਨਾ, ਪੈਸੇ ਦਾ ਕੋਈ ਚੱਕਰ ਵਾਲੀ ਗੱਲ ਨਹੀਂ, ਪੈਸਾ ਹੋਵੇ ਆਪਾਂ ਛੱਡੀ ਜਾਵਾਂਗੇ, ਜਿੱਦਣ ਮੁੱਕੇ ਹਟ ਜਾਵਾਂਗੇ ਬਸ। ਆਪਣਾ ਤਾਂ ਆਹ ਰੂਲ ਹੈ, ਪੈਸੇ ਹੋਣ, ਹਾਰ ਹੂਰ ਦਾ ਕੋਈ ਨਹੀਂ, ਪੈਸਿਆਂ ਦਾ ਹੀ ਆ ਬਸ। ਪੈਸੇ ਹੋਣ ਤਾਂ ਛੱਡ ਲਾਂਗੇ, ਕੋਈ ਹਾਰੀ ਆ ਕਿ ਤਾਂ ਹੀ ਛੱਡੀ ਜਾਵਾਂਗੇ ਹਨਾ, ਆਹ ਹਿਸਾਬ ਹੈ। ਚਲੋ ਬਾਦਲ ਚੱਲਦੇ ਆ ਨਾ, ਉੱਥੇ ਕਈ ਵਾਰੀ ਕੈਸ਼ ਮੰਗ ਲਈਦਾ ਜਾ ਕੇ, ਮੁੜ ਕੇ ਕਿੱਧਰ ਗੂਗਲ ਪੇ ਕਰੇ ਬੰਦਾ, ਤਾਂ ਕਰਕੇ ਮੈਂ ਚੱਲ ਕੈਸ਼ ਹੀ ਕਢਾ ਲੈਣਾ ਬਾਦਲੋਂ ਜੀ। ਇੱਕ ਫੜ ਲਈ ਅੱਧਾ ਲੀਟਰ ਇੰਜਨ ਆਇਲ ਤੇ ਇੱਕ ਫੜ ਲਈ ਪੈਡਾਗਰੀ ਆਪਣੇ ਲਿਓ ਵਾਸਤੇ, ਚੱਲਦੇ ਆਂ ਜੀ ਘਰੇ। ਹਾਂਜੀ, ਬਾਦਲ ਆਏ ਜੀ, ਬਹੁਤ ਸਾਰੇ ਕੰਮ ਨਿਬੇੜਤੇ ਜੀ। ਲਿਓ ਵਾਸਤੇ ਪੈਡਾਗਰੀ, ਠੀਕ ਹੈ, ਕਿਲੋ ਵਾਲੀ ਪੈਕਿੰਗ ਹੀ ਮਿਲੀ ਹੈ, 3 ਕਿਲੋ ਵਾਲੀ ਹੈ ਨਹੀਂ, ਨਹੀਂ 3 ਕਿਲੋ ਲੈ ਜਾਂਦੇ। ਅੱਧਾ ਲੀਟਰ ਇੰਜਨ ਆਇਲ, ਠੀਕ ਹੈ, ਬਾਈਕ 'ਚ ਤੇਲ ਪਵਾ ਲਿਆ ਲੱਖ 1.5 ਲੱਖ ਦਾ, ਠੀਕ ਹੈ ਜੀ। ਇੱਕ ਇੱਥੇ ਪੋਟਲੀ ਸੀ, ਕਿੱਧਰ ਗਈ ਹੋਈ ਸਾਡੇ ਵਾਲਾ, ਪਤਾ ਨਹੀਂ, ਚੱਲ ਛੱਡ ਯਾਰ, ਬਾਹਰ ਤਾਂ ਨਾ ਕੱਢੀ। ਆਹ ਦੇਖੋ, ਇਹ ਵੀ ਲੈ ਆਂਦੀ ਲੱਗਦੇ ਹੱਥ, ਠੀਕ ਹੈ। ਹੋਰ ਕੀ ਕੀਤਾ ਯਾਰ, ਕੰਮ ਤਾਂ ਵਾਹਵਾ ਕੀਤਾ ਯਾਰ। ਇੱਕ ਪੈਸੇ ਕਢਾਇਆ ਅੱਜ ਬਾਜੀ ਵਾਸਤੇ, ਇੱਕ ਤੇਲ ਦੇ ਤਾਂ ਦੱਸਤਾ, ਇੱਕ ਵੀਡੀਓ ਪਾਤੀ, ਇੰਨੇ ਕੰਮ ਕਰਤਾ ਐ ਲਾ ਸੱਚੀ ਉਹ ਮਲਟੀ ਟੈਲੈਂਟਡ, ਮਲਟੀ ਮੀਡੀਆ ਟਾਸਕਿੰਗ। ਚਲੋ।
ਆ ਗਿਆ ਡੈਡੀ ਤੇਰਾ ਓਏ।
ਹਾਂਜੀ, ਪਹੁੰਚ ਗਏ ਜੀ ਘਰੇ। ਚੱਲ ਤੈਨੂੰ ਦੱਸਦਾ ਮੈਂ ਕੋਈ ਨਾ ਫੋਨ ਤੇ, ਚੰਗਾ। ਡੌਗੀ ਡਾਉਣੀ ਨਾ ਬਾਹਰ ਆ ਜਾ ਆਪਣਾ। ਲਿਓ ਕਿੱਧਰ ਗਿਆ? ਉਹ ਸਿਆਣਾ ਪੁੱਤ ਉੱਥੇ ਹੀ ਖੜਾ ਹੈ। ਸਿਆਣਾ ਤਾਂ ਕਾਹਦਾ ਕਿ ਤੂੰ ਨਾ ਪੈਡਾਗਿਰੀ ਨੂੰ ਵਾਢਾ ਲਾਈ ਪਿਆ ਹੋਵੇ, ਤਾਂ ਤੂੰ ਸੁੱਟੀ ਪਿਆ ਹੋਵੇ ਕਿਤੇ। ਚੱਲ ਹੁਣ ਲਾ ਗਏ ਬਈ, ਇੱਕ ਕਬੂਤਰ ਨੂੰ ਤਾਂ ਪਾਣੀ ਲਾ ਗਿਆ ਸੀਗਾ ਮੈਂ ਤੇ ਦੂਜੇ ਨੂੰ ਵੀ ਲਾ ਦੇ। ਬਾਕੀ ਰਾਤ ਦਾ ਸਮਾਨ ਲਿਆਂਦਾ ਹਨਾ, ਕੋਈ ਨਾ ਇੱਥੇ ਇੰਨੇ ਖਰਚੇ ਸਹੀ ਯਾਰ, ਤੇ ਉੱਥੇ ਫਿਰ 10-20 ਰੁਪਏ ਵਿੱਚ ਆਪ ਖਾਧੇ ਵੀ ਕੀ ਦੁਖਦੇ ਆ ਬੰਦੇ ਦੇ। ਮੈਨੂੰ ਪਤਾ ਭੈਣ ਘਟ ਜੇ ਗਏ ਐਂਟਰੀ ਵਾਲੇ ਪੈਸੇ ਹੋਏ। ਖੜੇ ਹੋ ਗਿਣਾਂ ਬਾਬਿਓ ਮੈਂ, ਉਹ ਨਾ ਕਿਤੇ ਕੰਮ ਹੋ ਜਾਏ ਟੇਢ। ਹਾਂਜੀ, ਹੋ ਗਈ ਓਕੇ ਰਿਪੋਰਟ ਤੇ ਪਾਣੀ ਪੂਣੀ ਦੇਤਾ ਕਬੂਤਰਾਂ ਨੂੰ ਬਈ। ਕੱਲ੍ਹ ਵਾਲੇ ਕਬੂਤਰ ਵਾਸਤੇ ਵੀ ਸਮਾਨ ਪਿਆਉਂਦਾ, ਲਗਾਤਾਰ ਹੀ ਹੁਣ ਕੰਮ ਚੱਲਣਾ। ਬਸ ਇੱਕ ਹੀ ਉਹਦੇ ਅੱਖ ਨੂੰ ਝੋਰਾ ਖਾਈ ਜਾਂਦਾ ਹੈਗਾ, ਇੱਕ ਚੀਜ਼ ਦਾ ਝੋਰਾ ਲੱਗਿਆ ਪਿਆ। ਮੇਰੀ ਰਾਏ ਆ ਸਿਰਫ ਕੱਲ੍ਹ ਨੂੰ ਨਾ ਮੈਂ ਕਬੂਤਰਾਂ ਨੂੰ ਓਹਲੇ ਮਾਰ ਕੇ ਮੁੜ ਆਇਆ ਭਵਾਂ ਦੀ ਤੜਕੇ। ਪਰ ਜੇ ਮੈਂ ਓਹਲੇ ਮਾਰਨ ਜਾ ਵੜਿਆ, ਫਿਰ ਜਿਹੜਾ ਕੱਲ੍ਹ ਨੂੰ ਕਬੂਤਰ ਸਾਂਭਣਾ ਉਹਦਾ ਜੱਬ ਪੈ ਜੂਗਾ। ਜਿਹੜੇ ਕੱਲ੍ਹ ਨੂੰ ਘਰੇ ਉਡਾਉਣੇ ਆ ਵਾਰੀ ਵਾਲੇ ਕਬੂਤਰ, ਉਹਨਾਂ ਦਾ ਵੀ ਜੱਬ ਪੈ ਜੂ। ਮੈਂ ਸੱਚੀ ਨਾ, ਮੇਰੇ ਅੰਦਰ ਨਹੀਂ ਕੋਈ ਵੜ ਕੇ ਦੇਖ ਸਕਦਾ, ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਮੈਂ। ਬਸ ਬਾਜੀ ਤੇ ਜਾਣ ਨੂੰ ਜੀ ਬਹੁਤ ਕਰਦਾ ਮੇਰਾ, ਪਰ ਬਾਜੀ ਤੇ ਜਾ ਨਹੀਂ ਸਕਦਾ। ਜੇ ਬਾਜੀ ਤੇ ਜਾ ਵੜਦਾ ਤੇ ਆਉਂਦੇ ਨੂੰ ਘਰੇ ਖੇਡ ਖਿਲਾਰ ਦਿੰਦੇ ਛੋਹਰ ਆਪਣੇ, ਹਨਾ। ਉਹਨਾਂ ਨੂੰ ਤਾਂ ਸਾਰੇ ਸਟਾਰ ਹੈਗੇ ਵੈਸੇ, ਸਾਰੇ ਉਸਤਾਦ ਹੀ ਆ ਤਕੜੇ, ਬਾਬੇ ਮਿੱਡ ਵਰਗੇ ਹੀ ਆ ਜਮਾਂ। ਤੇ ਪਰ ਉਹਦੇ ਆਖਣ ਨੂੰ ਆਉਂਦਾ ਐ ਤਾਂ ਕਿਸੇ ਨੂੰ। ਤੇ ਚਲੋ ਸੌਰੀ, ਗਾਲ ਕੱਢਤੀ, ਪਤਾ ਨਾ ਗਾਲ ਕੱਢ ਦੂੰ ਵਿੱਚੋਂ ਮੈਂ। ਤੇ ਆਹ ਹੀ ਅੱਬ ਹੈ ਯਾਰ, ਮੈਨੂੰ ਤਾਂ ਐਂ ਡਰ ਲੱਗਦਾ ਓਹਲਾ ਵੀ ਪਤਾ ਨਹੀਂ ਕਿਵੇਂ ਕੁਵੇਂ ਲਾਉਣਗੇ ਕਬੂਤਰ ਦਾ। ਇੱਕ ਯਾਰ ਮੈਨੂੰ ਪਤਾ ਤੇ ਬਈ ਮੈਂ ਯਾਰ ਸਾਰਾ ਸਿਆਲ ਹੋ ਗਿਆ ਮੈਨੂੰ ਮੱਥਾ ਮਾਰੀ ਜਾਂਦੇ ਨੂੰ। ਮੈਂ ਖੁੱਡਾਂ 'ਚ ਵੜਦਾ, ਮੈਂ ਸਾਫ਼ ਕਰਦਾ, ਮੈਂ ਸੁੱਕੇ ਉਡਾਏ, ਮੈਂ ਗਿੱਲੇ ਉਡਾਏ, ਮੈਂ ਪਾਣੀ ਤੇ ਉਡਾਏ, ਮੈਂ ਰੇਸ਼ੇ ਉਡਾਏ, ਮੈਂ ਵਿਹਲੇ ਵੀ ਉਡਾਏ ਆ, ਮੈਂ ਗਲਤ ਵੀ ਉਡਾਇਆ, ਮੈਂ ਸਹੀ ਵੀ ਉਡਾਇਆ। ਮੈਨੂੰ ਸਾਰਾ ਕੁਝ ਪਤਾ, ਮੈਨੂੰ ਪਤਾ ਹੈ ਕਬੂਤਰ ਵੀ ਕਿਵੇਂ ਹੈ, ਕਿਵੇਂ ਉੱਡੂਗਾ, ਕਿੰਨਾ ਪਾਣੀ ਦੇਣਾ, ਕਿੱਧਰ ਨੂੰ ਓਹਲਾ ਮਾਰਨਾ, ਕਿੰਨਾ ਕੁ ਜ਼ੋਰ ਦੀ ਓਹਲਾ ਮਾਰਨਾ, ਕਿੰਨਾ ਕੁ ਹੌਲੀ ਛੱਡਣਾ ਤੇ ਕਿੰਨਾ ਕੁ ਪਾਣੀ ਦੇ ਕੇ ਤੇ ਕੀ ਕਰਕੇ ਛੱਡਣਾ ਤੇ ਕੀ ਨਹੀਂ, ਹਨਾ, ਸਾਰਾ ਕੁਝ ਵੇਖਣਾ ਪੈਂਦਾ। ਜੇ ਹੁਣ ਤੜਕੇ ਹੀ ਦਿਨ ਤਪ ਗਿਆ, ਉਸ ਹਿਸਾਬ ਤੇ ਵੇਖਣਾ ਪਊ ਆਪਾਂ ਨੂੰ ਪਾਣੀ ਵੱਧ ਘੱਟ ਦੇਣ ਦਾ। ਤੇ ਜੇ ਹਵਾ ਚੱਲਦੀ ਆਪਾਂ ਨੂੰ ਤਾਂ ਵੀ ਓਹਲਾ ਧਿਆਨ ਨਾਲ ਮਾਰਨਾ ਪੈਣਾ ਹਵਾ ਤੇ, ਜੇ ਗਲਤ ਓਹਲਾ ਵੱਜ ਗਿਆ ਤਾਂ ਅਗਲੇ ਪਿੰਡ ਜਾ ਵੜੂ ਕਬੂਤਰ। ਗੱਲਾਂ ਬਾਹਲੀਆਂ। ਹੁਣ ਮੈਂ ਕੱਲੀ ਕੱਲੀ ਗੱਲ ਇਹਨਾਂ ਨੂੰ ਵੀ ਨਹੀਂ ਸਮਝਾ ਸਕਦਾ, ਨਾ ਮੈਂ ਇਹਨੂੰ ਕੱਲੀ ਕੱਲੀ ਗੱਲ ਘਰ ਦੀ ਸਮਝਾ ਸਕਦਾ ਵੀ ਤੁਸੀਂ ਐਂ ਕਰ ਲਿਓ, ਤੇ ਨਾ ਹੀ ਕਰਕੇ ਰਾਜੀ ਹੈ। ਸਹੀ ਗੱਲ ਦੱਸਾਂ ਤੁਹਾਨੂੰ ਮੈਂ, ਸਾਰੇ ਹੈ ਤਾਂ ਦੂਜੇ ਹੀ ਵਾ ਵੀ ਚਿੱਟੇ ਪਾ ਕੇ ਬਾਜ਼ੀਆਂ ਤੇ ਰਹਿਣ ਵਾਲੇ ਹੈ। ਸਹੀ ਦੱਸਾਂ ਤਾਂ ਬਸ ਇਹ ਤਾਂ ਐਂ ਭਾਲਦੇ ਆ ਵੀ ਬਸ ਵੀ ਬਾਜੀ ਹੋਵੇ ਤੇ ਬੱਲੇ ਬੱਲੇ ਆ, ਵਧੀਆ ਨਜ਼ਾਰੇ ਆ। ਉਡਾਉਣੇ ਕਿਸੇ ਨੇ ਨਹੀਂ, ਬਾਜੀ ਹਰੇਕ ਨੇ ਵੇਖਣੀ ਹੈ। ਆਹ ਅੱਬ ਹੈ। ਚਲੋ ਕੋਈ ਨਾ ਯਾਰ, ਬਸ ਫਸੇ ਪਏ ਆ ਬਈ ਹਨਾ, ਔਖੇ ਸੌਖਿਆਂ ਨੂੰ ਪੈਸੇ ਵੀ ਬਹੁਤ ਪੱਟੀ ਜਾਂਦੇ ਆ ਤੇ ਮਜਬੂਰੀ ਆ ਬਸ ਹੁਣ, ਸਹੀ ਦੱਸਦਾ ਤੁਹਾਨੂੰ ਮੈਂ। ਚਲੋ ਕਰਦੇ ਆ ਤੜਕੇ ਹੱਲ, ਜਾਂ ਤਾਂ ਫਿਰ ਤੜਕੇ ਕਬੂਤਰ ਉਡਾ ਕੇ ਚੱਲ ਵੜਾਂਗੇ ਸਿੱਧੇ ਹੀ ਮੂੰਹ ਨੇਰੇ ਹੀ, ਤੇ ਜਾਂ ਫਿਰ ਐਂ ਕਰਾਂਗੇ, ਆ ਕੇ ਘੰਟਾ ਲੇਟ ਉਡਾ ਲਾਂਗੇ, ਇੰਨਾ ਹੀ ਹੈ। ਦੇਖਦੇ ਆ ਚਲੋ ਕੀ ਬਣਦਾ ਹੈ ਕੀ ਨਹੀਂ। ਹਜੇ ਕੰਮ ਕੁਮ ਬਹੁਤ ਕਰਨਾ ਹੈ, ਲਿਓ ਨੂੰ ਰੋਟੀ ਰਾਟੀ ਪਾਉਣੀ ਹੈ, ਮੈਂ ਆਪ ਖਾਣੀ ਹੈ, ਕੂਲਰ ਭਰਨੇ ਆ ਪਾਣੀ ਦੇ ਦੋਵੇਂ, ਕਬੂਤਰ ਸਾਂਭਣੇ ਆ, ਇਹ ਸਾਰਾ ਕੁਝ, ਬਦਾਮ ਭਿਉਣੇ ਆ, ਬਹੁਤ ਕੰਮ। ਤੇ ਆਹ ਰਸਮ ਵੀ ਹੋਣੀ ਹੋਣੀ ਹੈ, ਜਿੱਦਣ ਆਪਾਂ ਕਬੂਤਰ ਸਾਂਭਣੇ ਆ ਨਾ, ਲਾਈਟ ਜਾਊਗੀ ਜਾਊਗੀ ਉਦਣ ਯਾਰ ਨਾ ਵੀ ਬਸ ਨਾ ਗਾਲਾਂ ਜਮਾਂ ਇੱਥੇ ਵਾਲੀਆਂ ਪਈਆਂ ਕਿ ਇੱਥੇ, ਇਦੂੰ ਬਾਅਦ ਤੁਸੀਂ ਕੱਢਣ ਨਹੀਂ ਦਿੰਦੇ ਮੈਨੂੰ, ਹਨਾ। ਤੇ ਨਹੀਂ ਤਾਂ ਇੰਨੀ ਕੁ ਛੱਡੋ ਯਾਰ, ਕੀ ਫਿਰ ਹੁਣ ਬਸ ਸਬਰ ਹੈ ਭਰਾਵਾ, ਸ਼ਾਂਤੀ, ਸਬਰ, ਕੋਈ ਨਾ, ਐਂ ਕਹਿ ਕੇ ਸਾਰਨਾ ਪੈਂਦਾ। ਉਹ ਲਾਈਟ ਜਮਾਂ ਨਹੀਂ ਆਂਦੀ ਯਾਰ, ਜਿੱਦਣ ਕਬੂਤਰ ਸਾਂਭਣੇ ਆ ਲਾਈਟ ਨਾ ਛੱਡੋ ਯਾਰ, ਕੋਈ ਨਾ, ਐਡਾ ਕੀ ਹੈ ਫਿਰ, ਇਹਨਾਂ ਨੇ ਕਿਹੜਾ ਵਿੱਥ ਪਾਉਣੀ ਆ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ। ਆਪਦੇ ਵਾਸਤੇ ਵਾਟਰ ਵਾਲੀ ਬੋਟਲ ਤੇ ਲੀਓ ਵਾਸਤੇ ਰੋਟੀ, ਲੱਸੀ। ਤੇ ਰਾਤ ਨੂੰ ਜੀ ਸ਼ੇਰਾ ਭੁੱਖ ਲੱਗੀ ਤਾਂ ਦੱਸ ਦੀਂ ਮਾੜਾ ਜਿਹਾ ਚੂਕ ਕੇ, ਉਹ ਸਾਊਂਡ ਵਜਾ ਦੀਂ, ਤੇ ਉਦੋਂ ਬਾਅਦ ਤੈਨੂੰ ਪੈਡਾਗਰੀ ਪਾ ਦੂੰਗਾ ਮੈਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ ਬੇਟਾ ਲਿਓ, ਆਇਆ, ਹੁਣ ਖਾ ਨਵਾਂ ਫਲੇਵਰ ਰੋਟੀ ਦਾ। ਮੈਂ ਇਹਨੂੰ ਸਿਰਾ ਹੀ ਲਾ ਦਈਏ, ਮੈਂ ਕਿਹਾ ਆਪਾਂ ਵਿੱਚੇ ਕਰਤੇ ਮਿਕਸ ਲੱਸੀ, ਵਿੱਚੇ ਕਰਤੀ ਮਿਕਸ ਪੈਡਾਗਰੀ, ਵੇਖਿਓ ਹੁਣ ਪੈਂਦਾ ਟੁੱਟ ਕੇ। ਚੱਕ ਦੇ ਸ਼ੇਰਾ, ਹੁਣ ਨਾ ਘੌਲ ਕਰ, ਕਰ ਦਾਂਗੇ ਰਾਜੀ ਤੈਨੂੰ ਮੋਟਾ, ਕੋਈ ਗੱਲ ਨਹੀਂ, ਇਸ ਤਾਂ ਘਾਟੇ ਚੱਲਣਾ ਜਿਹੜਾ ਚੱਲਣਾ ਹੀ ਹੈ। ਤੇ ਅੱਜ ਕਬੂਤਰਾਂ ਨੂੰ ਨਾ ਫੋਕਾ ਪਾਣੀ ਦਿੰਨਾ ਮੈਂ, ਜਿਹੜੇ ਕੱਲ੍ਹ ਨੂੰ ਉਡਾਉਣੇ ਹੈਗੇ। ਬਾਹਲਾ ਨਹੀਂ ਬਈ, ਮੇਰੇ ਹਿਸਾਬ ਨਾਲ ਰਾਤ ਨੂੰ 5 ml ਫੋਕਾ ਪਾਣੀ ਦਿੱਤਾ ਹੋਵੇ ਵਾਧੂ ਆ, 5 ਜਾਂ ਵੱਧ ਤੋਂ ਵੱਧ 7 ml, ਜਿਹੜੇ ਵਾਰੀ ਵਾਲੇ ਕਬੂਤਰ ਆ ਉਹਨਾਂ ਨੂੰ, ਹਨਾ। ਤੇ ਚੱਕਰ ਕੀ ਹੈ ਨਾ, ਪਹਿਲਾਂ ਸੀ ਦਿਨ ਠੰਡੇ ਬਈ, ਹੁਣ ਆ ਗਈ ਗਰਮੀ, ਹੁਣ ਤਾਂ ਕਰਕੇ ਰਾਤ ਨੂੰ ਪਾਣੀ ਦਿੰਦੇ ਆ 5-7 ml, ਇੰਨੇ ਨਾਲ ਮਾੜੀ ਖੁਰਾਕ ਗਿੱਲੀ ਹੋ ਜੂ, ਸੌਖੀ ਤੁਰ ਪਊਗੀ, ਮਾੜੀ ਮੋਟੀ ਅੰਦਰ ਕਬੂਤਰ ਤਰ ਰਹਿਣਗੇ, ਤੜਕੇ ਸੌਖੇ ਉੱਡ ਲੈਣਗੇ ਯਾਰ। ਗਰਮੀ ਬਹੁਤ ਆ, ਕੱਲ੍ਹ ਨੂੰ ਕਬੂਤਰ 12-12 ਵਜੇ ਨੂੰ ਘਰੇ ਡਿੱਗ ਪੈਣੇ ਆ, ਜਿਹੜੇ ਹਿਸਾਬ ਦੇ ਦਿਨ ਚੱਲੀ ਜਾਂਦੇ।